ਵੀਰ, ਕੈਨੇਡਾ ਕੇ ਵਿੱਚ ਜੇ ਕਿਸੇ ਬੰਦੇ ਨੂੰ ਦਿਨ ਮਾ ਤਾਰੇ ਦਿਖਾਣੇ ਨਾ, ਉਸ ਬੰਦੇ ਨੂੰ ਘਰ ਲੈ ਦਿਓ। ਜੇ ਵਾ ਬੰਦਾ ਸਾਰੀ ਉਮਰ ਟੀਕਾ ਬਹਿ ਵੀ ਗਿਆ ਨਾ, ਆਕਾ ਲਾਡੇ ਨੂੰ ਫੜ ਲਿਓ। ਅਰ ਵੀਰ ਦੇਖ ਲਿਓ, ਯੋ ਬੰਦੇ ਕਾ ਤਿੰਨ ਗੁਣਾ ਘਰ ਕਾ ਪ੍ਰਾਈਸ ਭਰਨੇ ਦੇ ਬਾਅਦ ਵੀ ਖਹਿੜਾ ਨਹੀਂ ਛੁੱਟਦਾ। ਅਰ ਬਾਕੀ ਤਾਰੇ ਦਿਖਣੇ ਸ਼ੁਰੂ ਹੋਵਾਂ ਪ੍ਰਾਪਰਟੀ ਟੈਕਸ, ਇੰਸ਼ੋਰੈਂਸ ਵਾਲੇ, ਫਾਈਨੈਂਸ਼ੀਅਲ ਐਡਵਾਈਜ਼ਰ, ਮਾਰਗੇਜ ਵਾਲੇ, ਰੀਅਲ ਐਸਟੇਟ ਵਾਲੇ, ਜਿਹੜੇ ਫਸਟ ਟਾਈਮ ਹੋਮ ਬਾਇਰ ਨੂੰ ਕਹਾਂ ਵੀ ਦਸ ਪਰਸੈਂਟ ਡਾਊਨ ਪੇਮੈਂਟ ਗੈਲ ਥਾਰਾ ਲੋਨ ਅਪਰੂਵ ਕਰਾ ਦੇਂਗੇ। ਬੰਦਾ ਖੁਸ਼। ਔਰ ਜਦ ਘਰ ਕੀ ਕਲੋਜ਼ਿੰਗ ਆ ਜਾ ਨੇੜੇ, ਫਿਰ ਵਾਹੀ ਬੰਦੇ ਕਹਾਂ ਜੀ ਦਸ ਨਹੀਂ, ਵੀਹ ਪਰਸੈਂਟ ਪੇਮੈਂਟ ਥਾਨੂੰ ਭਰਨੀ ਪਵੇਗੀ। ਉਸ ਦਿਨ ਬੰਦੇ ਨੂੰ ਪਹਿਲਾ ਤਾਰਾ ਦਿਖਾ। ਬਸ ਉਸ ਤੇ ਬਾਅਦ ਬੰਦਾ ਇਹ ਰੀਅਲ ਐਸਟੇਟ ਵਾਲੇ ਬਦਲ ਰਿਹਾ, ਮਾਰਗੇਜ ਵਾਲੇ ਬਦਲ ਰਿਹਾ, ਫਾਈਨੈਂਸ਼ੀਅਲ ਐਡਵਾਈਜ਼ਰ ਬਦਲ ਰਿਹਾ, ਮਤਲਬ ਬਦਲ ਬਦਲਾਣਾ ਸ਼ੁਰੂ ਹੋ ਜਾ ਉਸ ਦਿਨ ਤੇ ਬਾਅਦ। ਔਰ ਜਦ ਸਾਰੇ ਬੰਦੇ ਵੀਰ ਹੱਥ ਖੜੇ ਕਰਦੇ ਆ ਵੀ ਮਾਰੇ ਤੇ ਥਾਰਾ ਕੰਮ ਹੋਣਾ ਨਹੀਂ, ਫੇਰ ਦੇਖ ਲਿਓ ਵੀਰ, ਇੱਕ ਬੰਦਾ ਪਤਾ ਨਹੀਂ ਕਿੱਥੇ ਤੇ ਨਿਕਲ ਕੇ ਆਵਾ, ਜਿਹੜਾ ਬੰਦਾ ਕਹਿ ਰਿਹਾ, ਵੀਰ ਥਾਰਾ ਸਾਰਾ ਕੰਮ ਮੈਂ ਇੱਕ ਹਫ਼ਤੇ ਕੇ ਵਿੱਚ ਵਿੱਚ ਕਰਾ ਦਿਆਂਗਾ, ਪਰ ਵੀਹ ਹਜ਼ਾਰ ਡਾਲਰ ਕੈਸ਼ ਥਾਰੇ ਤੇ ਪੇਮੈਂਟ ਲਿਆਂਗਾ। ਔਰ ਦੇਖ ਲਿਓ ਵੀਰ, ਵਾ ਬੰਦਾ ਲੋਨ ਅਪਰੂਵ ਵੀ ਕਰਾ ਦਿਆ, ਘਰ ਕੀ ਕਲੋਜ਼ਿੰਗ ਵੀ ਕਰਾ ਦਿਆ। ਔਰ ਮੈਨੂੰ ਯੋ ਬਾਤ ਨਹੀਂ ਸਮਝ ਮਾ ਆ ਰਹੀ ਵੀ ਯੋ ਬੰਦਾ ਕਲੋਜ਼ਿੰਗ ਕਿਹੜੀ ਥਿਊਰੀ ਗੈਲ ਕਰਾ ਦਿਆ, ਇਸਨੇ ਕਿਹੜੀ ਸਟੱਡੀ ਕਰੀ ਵੀ ਵੀਰ, ਜਿਹੜੀ ਬਾਕੀ ਬੰਦਿਆਂ ਨੇ ਨਹੀਂ ਕਰੀ। ਇਹ ਕਮੈਂਟ ਕਰਕੇ ਦੱਸਿਓ ਵੀਰ, ਜਿਸ ਜਿਸ ਗੈਲ ਇਸ ਤਰ੍ਹਾਂ ਦਾ ਕੰਮ ਹੋਇਆ, ਪਤਾ ਤਾਂ ਲੱਗੇ ਵੀਰ ਵੀ ਲਾਡਾ ਸੱਚ ਬੋਲ ਰਿਹਾ ਕਿ ਝੂਠ।